ਦੈਨਿਕ ਸਵੇਰਾ ਟੀਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਮੈਂ ਨਵੀਨ ਕੁਮਾਰ ਆਈਪੀਐਲ ਦੀ ਵੱਡੀ ਆਕਸ਼ਨ ਤੋਂ ਪਹਿਲਾਂ ਪੰਜਾਬ ਕਿੰਗਸ ਦੇ ਨਾਲ ਇੱਕ ਵਿਵਾਦ ਜੁੜ ਗਿਆ ਹੈ ਦਰਸਲ ਆਈਪੀਐਲ ਦੀ ਆਕਸ਼ਨ ਤੋਂ ਪਹਿਲਾਂ ਆਈਪੀਐਲ ਦੇ ਵਿੱਚ ਜਿਹੜੀ ਪੰਜਾਬ ਕਿੰਗਸ ਹੈ ਉਸ ਦੇ ਜਿਹੜੇ ਓਨਰ ਨੇ ਉਹ ਆਪਸ ਦੇ ਵਿੱਚ ਹੀ ਲੜ ਪਏ ਨੇ ਆਪਸ ਦੇ ਵਿੱਚ ਲੜੇ ਕਿਉਂ ਨੇ ਸ਼ੇਅਰਸ ਨੂੰ ਲੈ ਕੇ ਸੋ ਵੱਡਾ ਵਿਵਾਦ ਆਈਪੀਐਲ ਪੰਜਾਬ ਕਿੰਗਸ ਦੇ ਨਾਲ ਜੁੜਦਾ ਹੋਇਆ ਨਜ਼ਰ ਆ ਰਿਹਾ ਦਰਸਲ ਮੋਹਿਤ ਵਰਮਨ ਔਰ ਪ੍ਰੀਤੀ ਜਿੰਟਾ ਸ਼ੇਅਰਸ ਨੂੰ ਲੈ ਕੇ ਆਪਸ ਦੇ ਵਿੱਚ ਆਮੋ ਸਾਹਮਣੇ ਹੋ ਗਏ ਨੇ ਔਰ ਇਹ ਮੰਗ ਕੀ ਕੀਤੀ ਜਾ ਰਹੀ ਹੈ ਦਰਸਲ ਇੰਡੀਅਨ ਪ੍ਰੀਮੀਅਰ ਲੀਗ ਦੇ ਵਿੱਚ ਪੰਜਾਬ ਕਿੰਗਸ ਦੇ ਚਾਰ ਸਹਿ ਮਾਲਕ ਨੇ ਜਿਨ੍ਹਾਂ ਦੇ ਵੱਲੋਂ ਸਾਰਾ ਇਹ ਕੰਮ ਕੀਤਾ ਜਾ ਰਿਹਾ ਹੈ ਇਹ ਆਕਸ਼ਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਟੀਮ ਖਰੀਦਣੀ ਹੈ ਕਿਹੜੇ ਪਲੇਅਰ ਖਰੀਦਣੇ ਨੇ ਇਹ ਸਾਰਾ ਕੁਝ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਪਰ ਆਕਸ਼ਨ ਤੋਂ ਪਹਿਲਾਂ ਫਰੈਂਚਾਈਜ਼ੀ ਪੰਜਾਬ ਕਿੰਗਸ ਦੇ ਵਿੱਚ ਇੱਕ ਨਵਾਂ ਵਿਵਾਦ ਛਿੜ ਗਿਆ ਹੈ केपीएच ड्रीम क्रिकेट प्राइवेट लिमिटेड ਦੀ ਸਹਿ ਮਾਲਕ ਤੇ ਅਬਨੇਤਰੀ ਪ੍ਰੀਤੀ ਜਿੰਟਾ ਨੇ ਕੰਪਨੀ ਦੇ ਹੀ ਸਹਿ ਮਾਲਕ ਮੋਹਿਤ ਵਰਮਨ ਦੇ ਖਿਲਾਫ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਵਿੱਚ ਇੱਕ યાਚਿਕਾ ਦਾਇਰ ਕੀਤੀ ਹੈ ਇਸ યાਚਿਕਾ ਦੇ ਵਿੱਚ ਪ੍ਰੀਤੀ ਨੇ ਮੋਹਿਤ ਵਰਮਨ ਦੇ 11.5% ਸ਼ੇਅਰ ਕਿਸੇ ਹੋਰ ਕੰਪਨੀ ਨੂੰ ਵੇਚਣ ਦੇ ਉੱਪਰ ਰੋਕ ਲਗਾਉਣ ਦੀ ਮੰਗ ਕੀਤੀ ਹੈ ਇਸ યાਚਿਕਾ ਦੇ ਵਿੱਚ 20 ਅਗਸਤ ਨੂੰ ਐਡੀਸ਼ਨਲ ਸੈਸ਼ਨ ਜੱਜ ਸੰਜੇ ਸੰਧੀਰ ਦੀ ਅਦਾਲਤ ਦੇ ਵਿੱਚ ਸੁਣਵਾਈ ਹੋਏਗੀ ਦੱਸ ਦਈਏ ਕਿ ਇਹ ਜਿਹੜੀ ਯਾਚਕਾ ਦਾਇਰ ਕੀਤੀ ਗਈ ਹੈ 20 ਤਰੀਕ ਨੂੰ ਇਸ ਦੀ ਸੁਣਵਾਈ ਹੋਏਗੀ ਪਰ ਉਸ ਤੋਂ ਪਹਿਲਾਂ ਸਾਰਾ ਮਾਮਲਾ ਕੀ ਹੈ ਤੁਹਾਨੂੰ ਉਹ ਦੱਸਦੇ ਆ ਯਾਚਕਾ ਦੇ ਮੁਤਾਬਕ ਮੋਹਿਤ ਬਰਮਨ ਨੇ ਕੇਪੀਐਚ ਡ੍ਰੀਮ ਕ੍ਰਿਕਟ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਵਿੱਚ ਸਭ ਤੋਂ ਜ਼ਿਆਦਾ ਸ਼ੇਅਰ ਜਿਹੜੇ ਨੇ ਉਹ ਮੋਹਿਤ ਬਰਮਨ ਦੇ ਨੇ ਉਸ ਦੀ ਹਿੱਸੇਦਾਰੀ 48% ਹੈ ਇਸ ਕੰਪਨੀ ਦੇ ਵਿੱਚ ਜਦ ਕਿ 23-23% ਹਿੱਸੇਦਾਰੀ ਪ੍ਰੀਤੀ ਜਿੰਟਾ ਤੇ ਨੈਸਵਾੜੀਆ ਦੇ ਕੋਲ ਹੈ ਬਾਕੀ ਬੱਚੇ ਸ਼ੇਅਰ ਚੌਥੇ ਹਿੱਸੇਦਾਰ ਕਰਨ ਪੌਲ ਦੇ ਕੋਲ ਹੈ ਜਾਨੀ ਕਿ ਜਿਹੜੇ ਇਸ ਟੀਮ ਦੇ ਸਹਿ ਮਾਲਕ ਨੇ ਉਹ ਚਾਰ ਵਿਅਕਤੀ ਨੇ ਚਾਰਾਂ ਦੇ ਕੋਲ ਸ਼ੇਅਰ ਨੇ ਪਰ ਮੋਹਿਤ ਬਰਮਨ ਦੇ ਕੋਲ 48% ਸ਼ੇਅਰ ਨੇ ਆਈਪੀਐਲ ਦੇ ਵਿੱਚ ਪੰਜਾਬ ਕਿੰਗਸ ਇਸੇ ਕੰਪਨੀ ਦੀ ਟੀਮ ਹੈ ਯਾਚਿਕਾ ਦੇ ਮੁਤਾਬਕ ਪ੍ਰਤੀਜਿੰਟਾ ਦਾ ਕਹਿਣਾ ਹੈ ਕਿ ਮੋਹਿਤ ਬਰਮਨ ਆਪਣੇ ਹਿੱਸੇ ਦੇ 11.5% ਸ਼ੇਅਰ ਕਿਸੇ ਹੋਰ ਪਾਰਟੀ ਨੂੰ ਵੇਚਣ ਦੀ ਧਮਕੀ ਦੇ ਰਿਹਾ ਹੈ ਵੇਚੇ ਉਸਨੇ ਵੇਚ ਦਿੱਤੇ ਨੇ ਜਾਂ ਫਿਰ ਨਹੀਂ ਇਹ ਹਰੇ ਸਪਸ਼ਟ ਨਹੀਂ ਹੋਇਆ ਹਾਲਾਂਕਿ ਮੋਹਿਤ ਬਰਮਨ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਂ ਅਜੇ ਨਹੀਂ बेचे ਮੋਹਿਤ ਬਰਮਨ ਨੇ ਕਹਿ ਰਿਹਾ ਹੈ ਕਿ ਮੈਂ ਅਜੇ ਸ਼ੇਅਰ ਨਹੀਂ ਬੇਚੇ ਔਰ ਪ੍ਰੀਤੀ ਜਿੰਟਾ ਕਹਿ ਰਹੀ ਹੈ ਕਿ ਬੇਚਨ ਦੀ ਧਮਕੀ ਦਿੱਤੀ ਜਾ ਰਹੀ ਹੈ ਜਿਸ ਦੇ ਬਾਅਦ ਅਦਾਲਤ ਨੇ ਬਰਮਨ ਨੂੰ ਜਵਾਬ ਦੇਣ ਦੇ ਲਈ ਨੋਟਿਸ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਹੈ ਔਰ 20 ਤਰੀਕ ਨੂੰ ਇਹਦੀ ਸੁਣਵਾਈ ਹੋਏਗੀ ਪ੍ਰੀਤੀ ਜਿੰਟਾ ਨੇ ਆਰਬਿਟਰੇਸ਼ਨ ਅਤੇ ਕੌਂਸਲਿਏਸ਼ਨ ਐਕਟ 1996 ਦੇ ਤਹਿਤ ਯਾਚਿਕਾ ਦਾਇਰ ਕੀਤੀ ਹੈ ਜਿਸ ਦੇ ਵਿੱਚ ਉਸਨੇ ਕਿਹਾ ਹੈ ਕਿ ਕੋਈ ਵੀ ਹਿੱਸੇਦਾਰ ਆਪਣਾ ਸ਼ੇਅਰ ਸਮੂਹ ਦੇ ਬਾਹਰ ਉਸ ਸਥਿਤੀ ਦੇ ਵਿੱਚ ਵੇਚ ਸਕਦਾ ਹੈ ਜਿਸ ਸਥਿਤੀ ਦੇ ਵਿੱਚ ਹਿੱਸੇਦਾਰ ਉਹਨਾਂ ਸ਼ੇਰਾਂ ਨੂੰ ਖਰੀਦਣ ਤੋਂ ਇਨਕਾਰ ਕਰਦੇ ਨੇ ਜਿਸ ਤਰੀਕੇ ਦੇ ਨਾਲ ਹੁਣ ਚਾਰ ਅਸੀਂ ਤੁਹਾਨੂੰ ਕਿਹਾ ਕਿ ਸਹਿ ਮਾਲਕ ਨੇ ਇਸ ਕੰਪਨੀ ਦੇ ਇਸ ਕੰਪਨੀ ਦਾ ਜਦੋਂ ਇੱਕ ਮਾਲਕ ਕਹਿੰਦਾ ਹੈ ਕਿ ਮੈਂ ਆਪਣੇ ਸ਼ੇਅਰ ਵੇਚਣੇ ਨੇ ਤੇ ਸਭ ਤੋਂ ਪਹਿਲਾਂ ਉਹਦੀ ਪ੍ਰਾਇਓਰਿਟੀ ਇਹ ਹੁੰਦੀ ਹੈ ਕਿ ਜਿਹੜੇ ਉਹਦੇ ਨਾਲ ਦੇ ਮਾਲਕ ਨੇ ਉਸ ਦੀ ਕੰਪਨੀ ਦੇ ਵਿੱਚ ਉਹਨਾਂ ਦੇ ਨਾਲ ਸਲਾਹ ਕੀਤੀ ਜਾਵੇ ਉਹਨਾਂ ਨੂੰ ਦੱਸਿਆ ਜਾਵੇ ਕਿ ਮੈਂ ਸ਼ੇਅਰ ਵੇਚਣੇ ਚਾਹੁੰਦਾ ਕਿ ਤੁਸੀਂ ਇਹ ਸ਼ੇਅਰ ਲੈਣਾ ਚਾਹੁੰਦੇ ਹੋ ਜਾਂ ਫਿਰ ਨਹੀਂ ਜੇਕਰ ਉਹ ਸਹਿ ਮਾਲਕ ਜਿਹੜੇ ਨੇ ਉਹ ਸ਼ੇਅਰ ਨਹੀਂ ਖਰੀਦਦੇ ਤੇ ਉਸ ਤੋਂ ਬਾਅਦ ਉਸ ਮਾਲਕ ਦੇ ਕੋਲ ਅਧਿਕਾਰ ਹੁੰਦਾ ਹੈ ਕਿ ਉਹ ਆਪਣੇ ਸ਼ੇਅਰ ਜਿਹੜੇ ਨੇ ਉਹ ਬਾਹਰ ਵੇਚ ਸਕਦਾ ਪਰ ਹੁਣ ਇੱਥੇ ਕੀ ਹੋ ਰਿਹਾ ਹੈ ਇੱਥੇ ਇਹ ਹੋ ਰਿਹਾ ਕਿ ਮੋਹਿਤ ਬਰਮਨ ਦੇ ਵੱਲੋਂ ਇਸ ਇਨਾ ਸ਼ੇਅਰਸ ਨੂੰ ਬਾਹਰ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਕਹਿਣਾ ਹੈ ਪ੍ਰੀਤੀ ਜਿੰਟਾ ਦਾ ਹਾਲਾਂਕਿ ਮੋਹਿਤ ਬਰਮਨ ਕਹਿ ਰਿਹਾ ਕਿ ਮੈਂ ਇਨਾ ਸ਼ੇਅਰਸ ਨੂੰ ਬਾਹਰ ਅਜੇ ਨਹੀਂ ਵੇਚ ਰਿਆ ਜਿਸ ਨੂੰ ਲੈ ਕੇ ਪੰਜਾਬ ਕਿੰਗਸ ਦੀ ਮਾਲਕਨ ਪ੍ਰੀਤੀ ਜਿੰਟਾ ਜਿਹੜੀ ਹੈ ਉਹ आर्बिट्रेशन एंड कंसिलिएशन एक्ट 1996 ਦੇ ਤਹਿਤ ਉਸਨੇ ਯਾਚਿਕਾ ਦਾਇਰ ਕੀਤੀ ਹੈ ਜਿਸ ਦੇ ਵਿੱਚ ਉਹਨੇ ਕਿਹਾ ਹੈ ਕਿ ਕੋਈ ਵੀ ਹਿੱਸੇਦਾਰ ਆਪਣਾ ਸ਼ੇਅਰ ਉਹਨਾਂ ਤੋਂ ਬਿਨਾਂ ਪੁੱਛੇ ਬਾਹਰ ਨਹੀਂ ਵੇਚ ਸਕਦਾ ਇਸ ਮਾਮਲੇ ਦੇ ਵਿੱਚ ਅਜੇ ਤੱਕ ਇਹ ਚੀਜ਼ ਜਿਹੜੀ ਹੈ ਉਹ ਸਪਸ਼ਟ ਹੋਈ ਹੈ ਬਾਕੀ ਹਿੱਸੇਦਾਰਾਂ ਨੇ ਬਰਮਨ ਨੂੰ ਇਹਨਾਂ ਸ਼ੇਅਰਾਂ ਨੂੰ ਖਰੀਦਣ ਤੋਂ ਫਿਲਹਾਲ ਇਨਕਾਰ ਨਹੀਂ ਕੀਤਾ ਹੈ ਮਤਲਬ ਕਿ ਜੇਕਰ ਬਰਮਨ ਚਾਹੁੰਦਾ ਹੈ ਕਿ ਉਹ ਸ਼ੇਅਰ ਵੇਚਣਾ ਚਾਹੁੰਦਾ ਹੈ ਤੇ ਉਹਦੇ ਜਿਹੜੇ ਤਿੰਨ ਹਿੱਸੇਦਾਰ ਹੋਰ ਨੇ ਉਹ ਇਹਨਾਂ ਸ਼ੇਅਰਸ ਨੂੰ ਖਰੀਦ ਸਕਦੇ ਨੇ ਹਾਲਾਂਕਿ ਬਰਮਨ ਦੇ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਸਨੇ ਕਿਹਾ ਹੈ ਕਿ ਮੈਂ ਇਹਨਾਂ ਸ਼ੇਅਰਸ ਨੂੰ ਨਹੀਂ ਵੇਚਿਆ ਪੰਜਾਬ ਕਿੰਗਸ ਨੇ ਵੀ ਅਜੇ ਤੱਕ ਅਧਿਕਾਰਿਕ ਤੌਰ ਦੇ ਉੱਤੇ ਇਸ ਦੇ ਉੱਪਰ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ ਸੋ ਇੱਕ ਵਿਵਾਦ ਪੰਜਾਬ ਕਿੰਗਸ ਦੇ ਨਾਲ ਜੁੜ ਗਿਆ ਕਿਉਂਕਿ ਦੱਸ ਦਈਏ ਕਿ ਆਈਪੀਐਲ ਦੀ ਆਕਸ਼ਨ ਤੋਂ ਪਹਿਲਾਂ ਹੀ ਇਹ ਟੀਮ ਹੁਣ ਮੁਸ਼ਕਲਾਂ ਦੇ ਵਿੱਚ ਘਿਰਦੀ ਹੋਈ ਨਜ਼ਰ ਆ ਰਹੀ ਹੈ ਕਿਉਂਕਿ ਆਕਸ਼ਨ ਵੀ ਇਹਦੀ ਜਲਦ ਹੋਣ ਵਾਲੀ ਹੈ ਔਰ ਆਈਪੀਐਲ ਇਸ ਵਾਰ ਹੋਰ ਮੈਚ ਵਧਣ ਵਾਲੇ ਨੇ ਉਸ ਦੇ ਵਿੱਚ ਕਿਉਂਕਿ ਬੀਸੀਸੀ ਦੇ ਵੱਲੋਂ ਨਵੀਂ ਪਲੈਨਿੰਗ ਕੀਤੀ ਗਈ ਹੈ ਕਿ ਇਸ ਸੀਜ਼ਨ ਨੂੰ ਹੋਰ ਵੀ ਇੰਟਰਸਟਿੰਗ ਕਿਸ ਤਰੀਕੇ ਨਾਲ ਬਣਾਇਆ ਜਾਵੇ ਉਸ ਨੂੰ ਲੈ ਕੇ BCCI ਦੇ ਵੱਲੋਂ ਜੈਸ਼ਾ ਦੀ ਪਿਛਲੇ ਦਿਨੀ ਸਟੇਟਮੈਂਟ ਵੀ ਆਈ ਸੀ ਜਿਸ ਦੇ ਵਿੱਚ ਜੈਸ਼ਾ ਨੇ ਕਿਹਾ ਸੀ ਕਿ ਅਸੀਂ IPL ਦੇ ਮੈਚ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਲਾਂਕਿ ਪਹਿਲਾਂ ਜਿਵੇਂ ਇੰਗਲਿਸ਼ ਪ੍ਰੀਮੀਅਰ ਲੀਗ ਚੱਲਦੀ ਹੈ ਫੁੱਟਬਾਲ ਦੀ ਉਸ ਦੀ ਉਸ ਦੀ ਤਰਜ਼ ਦੇ ਉੱਪਰ IPL ਨੂੰ ਚਲਾਉਣਾ ਚਾਹੁੰਦੇ ਸੀ ਪਰ ਅਜੇ ਤੱਕ ਉਹਦੇ ਉੱਤੇ ਕੋਈ ਬਿਉਂਤਬੰਦੀ ਨਹੀਂ ਬਣ ਸਕੀ ਹੈ ਜਿਸ ਦੇ ਕਰਕੇ ਹੁਣ ਇਹਨੂੰ ਹੋਰ ਇੰਟਰਸਟਿੰਗ ਬਣਾਉਣ ਦੇ ਲਈ ਮੈਚ ਵਧਾਉਣ ਦੀ ਗੱਲ ਕੀਤੀ ਗਈ ਸੀ ਜਦੋਂ ਲਾਸਟ ਸੀਜ਼ਨ ਹੋਇਆ ਉਸ ਦੇ ਵਿੱਚ 72 ਤੋਂ 74 ਮੈਚ ਖੇਡੇ ਗਏ ਸੀ ਫਾਈਨਲ ਵਿੱਚ ਮਿਲਾ ਕੇ ਪਰ ਇਸ ਵਾਰ 84 ਦੇ ਕਰੀਬ ਮੈਚ ਹੋਣ ਦੀ ਉਮੀਦ ਹੈ ਔਰ ਇਸ ਦੇ ਵਿਚਕਾਰ ਪੰਜਾਬ ਕਿੰਗਸ ਦੇ ਨਾਲ ਜਿਹੜਾ ਇਹ ਵਿਵਾਦ ਜੁੜਿਆ ਹੁਣ ਇਹ ਦੇਖਣਾ ਹੋਵੇਗਾ ਕਿ ਆਕਸ਼ਨ ਦੇ ਵਿੱਚ ਜੇਕਰ ਜਿਹੜੇ ਸਹਿ ਮਾਲਕ ਨੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਐਸੀ ਤਕਰਾਰ ਹੁੰਦੀ ਹੈ ਮਾਮਲਾ ਕੋਰਟ ਤੱਕ ਪਹੁੰਚ ਗਿਆ ਹੈ ਤੇ ਉਸ ਤੋਂ ਬਾਅਦ ਟੀਮ ਦੇ ਉੱਪਰ ਇਹਦਾ ਕਿੰਨਾ ਕੁ ਪ੍ਰਭਾਵ ਆਏਗਾ ਇਹ ਦੇਖਣਾ ਹੋਵੇਗਾ ਫਿਲਹਾਲ 20 ਤਰੀਕ ਨੂੰ ਇਸ ਦਾਇਰ ਕੀਤੀ ਗਈ ਯਾਚਕਾ ਦੇ ਉੱਤੇ सुनवाई होएगी देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर।